ਜ਼ਿਲ੍ਹਾ Pathankot ਵਿੱਚ ਚੋਰੀ ਅਤੇ ਲੁੱਟ-ਖੋਹ ਦੇ ਮਾਮਲੇ ਜਿਹੜੇ ਆ ਲਗਾਤਾਰ ਵੱਧ ਰਹੇ ਹਨ ਅਤੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਦੇ ਉੱਤੇ ਵੀ ਜਿਹੜੇ ਸਵਾਲ ਉੱਠਦੇ ਹੋਏ ਦਿਸ ਰਹੇ ਹਨ। ਤਾਜ਼ਾ ਮਾਮਲਾ ਗੱਲ ਕਰੀਏ ਤਾਂ ਇਸ ਵੇਲੇ ਹਲਕਾ ਭੋਆ ਦੇ ਪਿੰਡ ਸਿਹੋੜਾ ਕਲਾਂ ਵਿਖੇ ਪਹੁੰਚੇ ਹਾਂ, ਜਿੱਥੇ ਕੱਲ ਸ਼ਾਮ ਨੂੰ ਚੋਰਾਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਅਤੇ ਮੌਕੇ ਤੇ ਘਰ ਵਾਲਿਆਂ ਦੇ ਮੁਤਾਬਿਕ ਜਦ ਘਰ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਫੰਕਸ਼ਨ ਦੇ ਵਿੱਚ ਗਏ ਹੋਏ ਸਨ ਅਤੇ ਜਦ ਉਹ 2 ਘੰਟੇ ਬਾਅਦ ਵਾਪਸ ਆਉਂਦੇ ਹਨ ਤਾਂ ਦੇਖਦੇ ਹਨ ਕਿ ਉਹਨਾਂ ਦੇ ਘਰ ਦੇ ਵਿੱਚ ਚੋਰਾਂ ਵੱਲੋਂ 7-8 ਤੋਲਾ ਸੋਨਾ ਅਤੇ 25,000 ਰੁਪਏ ਦੇ ਕਰੀਬ ਨਕਦੀ ਜਿਹੜੀ ਹੈ ਚੋਰੀ ਕਰ ਲਿੱਤੀ ਗਈ ਹੈ। ਅਤੇ ਇਸ ਮੌਕੇ ਘਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦਿਆਂ ਕਿਹਾ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾਵੇ ਅਤੇ ਉਹਨਾਂ ਦਾ ਸਮਾਨ ਜਿਹੜਾ ਆ ਵਾਪਿਸ ਦਿਲਵਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜ਼ਿਲ੍ਹਾ Pathankot ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਅਤੇ ਲੁੱਟ-ਖੋਹ ਦੀਆਂ, ਜਿਹੜੀਆਂ ਚੈਨ ਸਨੈਚਿੰਗ ਦੀਆਂ ਵੇਖਣ ਨੂੰ ਮਿਲੀਆਂ ਹਨ ਔਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਲਾਚਾਰ ਇਹਨਾਂ ਚੋਰਾਂ ਅੱਗੇ ਦਿਖਾਈ ਦਿੰਦਾ ਹੈ। ਹੁਣ ਕੀ ਗੱਲਬਾਤ ਹੋਈ ਹੈ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਉਹ ਪਰਿਵਾਰ ਨਾਲ ਵੀ ਗੱਲਬਾਤ ਕਰਕੇ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਕੀ ਕਹਿਣਾ ਹੈ ਪੀੜਿਤ ਪਰਿਵਾਰ ਦਾ?
ਰਵੀ ਕੁਮਾਰ।
ਰਵੀ, ਜਿਹੜੀ ਚੋਰੀ ਹੋਈ ਹੈ ਤੁਹਾਡੇ ਇੱਥੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਇਹ ਹੋਈ ਤੇ ਗਲਤ ਚੀਜ਼ ਹੈ, ਜਿਹਨੇ ਵੀ ਕੀਤਾ ਬਹੁਤ ਗਲਤ ਕੀਤਾ ਹੈਗਾ ਆ, ਕਿਉਂਕਿ ਇਹ ਕਿਸੇ ਨਾਲ ਵੀ ਹੋ ਸਕਦਾ। ਅਤੇ ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਅੱਗੇ ਦੁਬਾਰਾ ਇਹ ਚੀਜ਼ ਨਾ ਹੋਵੇ ਅਤੇ ਇਹਦੀ ਜਾਂਚ ਵੀ ਪੂਰੀ ਹੋਣੀ ਚਾਹੀਦੀ ਹੈ, ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਹਾਂ ਵੀ ਜਿਹੜਾ ਵੀ ਚੋਰ ਹੈਗਾ ਉਹ ਸਾਹਮਣੇ ਆਵੇ ਅਤੇ ਦੁਬਾਰਾ ਅੱਗੇ ਤੋਂ ਬਾਅਦ ਕਿਸੇ ਨਾਲ ਨਹੀਂ ਹੋਵੇ। ਅਤੇ ਇਸ 'ਚ ਤਾਂ ਕਿਉਂਕਿ ਭਾਜੀ ਹੋਣੀ ਸਾਡੇ ਲਾਗੇ ਹੀ, ਸਾਡੇ ਦੁਕਾਨਦਾਰ ਆ, ਗੁਆਂਢੀ ਆ ਸਾਡੇ। ਇਹ ਕੱਲ੍ਹ ਗਏ ਆ ਕੋਈ 1:30-2 ਵਜੇ ਨਾਲ ਸ਼ਾਦੀ 'ਤੇ ਗਏ ਆ ਅਤੇ 5 ਕੁ ਵਜੇ ਨਾਲ ਆਏ ਆ ਅਤੇ ਉਸ ਤੋਂ ਬਾਅਦ ਹੀ ਜੋ ਵੀ ਹੋਇਆ, ਉਸ ਤੋਂ ਬਾਅਦ ਹੋਇਆ, ਵਿੱਚ ਹੀ ਟਾਈਮ ਹੋਇਆ ਜੋ ਵੀ ਹੋਇਆ।
ਹਾਲਾਤ ਕੀ ਲੱਗਦੇ ਤੁਹਾਨੂੰ ਦੇਖ ਕੇ, ਕੀ ਲੱਗਦਾ ਜਿਵੇਂ ਦਿਨੇ ਹੀ ਚੋਰ ਪੈ ਗਏ ਨੇ?
ਦੇਖੋ ਜੀ, ਇਹ ਤਾਂ ਨਿੰਦਣਯੋਗ ਗੱਲ ਹੈਗੀ ਹੈ ਕਿ ਹਾਂ ਵੀ ਇਹ ਦਿਨੇ ਚੋਰ, ਇਹ ਬਹੁਤ ਵੱਡਾ ਮਤਲਬ ਕਿ ਇੱਕ ਦਿਲ ਕੱਢਿਆ ਹੈਗਾ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈਗਾ ਆ। ਇਹ ਜਾਂ ਤਾਂ ਕੋਈ ਸਾਡੇ ਪਿੰਡ ਦਾ ਹੀ ਹੈਗਾ ਕੋਈ ਬੰਦਾ ਜਿਹੜਾ ਨਾਲ ਰਲਿਆ ਹੋਏਗਾ, ਜਾਂ ਕਿ ਮਤਲਬ ਕੁਛ ਬਾਹਰ ਦੇ ਵੀ ਨਾਲ ਲਿਆਂਦੇ ਹੋਣਗੇ ਕੋਈ ਦੋ ਚਾਰ ਬੰਦੇ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ ਜੀ, ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ ਹਾਂ ਵੀ ਇਨਸਾਫ ਹੋਣਾ ਚਾਹੀਦਾ ਔਰ ਸਪਸ਼ਟ ਹੋਣਾ ਚਾਹੀਦਾ।
ਦੇਖੋ, ਚੋਰੀ 'ਚ ਗੱਲਬਾਤ ਇੱਦਾਂ ਕਿ ਆਪਾਂ ਦੁਪਹਿਰ ਨੂੰ ਫੰਕਸ਼ਨ ਸੀਗਾ ਕੋਈ ਅਤੇ ਸਾਰੇ ਜਣੇ ਚਾਚੇ ਹੋਣੀ ਗਏ ਹੈਗੇ ਆ ਸ਼ਾਦੀ 'ਚ ਅਤੇ 2 ਕੁ ਵਜੇ ਦਾ ਟਾਈਮ ਸੀ ਜਦੋਂ ਘਰੋਂ ਨਿਕਲੇ ਆ।
ਤੇ ਮੈਨੂੰ ਲੱਗਦਾ ਕਿ ਜਿਵੇਂ ਪੂਰੀ ਕਿਸੇ ਨੇ ਰੈਕੀ ਕੀਤੀ ਹੋਏ ਕਿ ਕਿਸ ਟਾਈਮ 'ਤੇ ਜਾ ਰਹੇ ਨੇ, ਕਿਸ ਟਾਈਮ 'ਤੇ ਇਹਨਾਂ ਨੇ ਆਉਣਾ, ਜਿਹਨੂੰ ਮਤਲਬ ਕਿਸੇ ਨੇ ਪੂਰਾ ਧਿਆਨ ਰੱਖਿਆ ਹੋਇਆ ਸੀ। ਦੋ ਤਿੰਨ ਬੰਦੇ ਹੋ ਸਕਦੇ ਆ ਜਿਹੜੇ ਮਤਲਬ ਕਿ ਸਾਈਡ 'ਤੇ ਵੀ ਖੜ੍ਹੇ ਹੋ ਸਕਦੇ ਆ, ਜਿਨ੍ਹਾਂ ਨੇ ਫੋਨਾਂ 'ਤੇ ਲਿੰਕ ਕੀਤੇ ਹੋਣਗੇ ਕਿ ਬੰਦਾ ਕਿਸ ਲਈ ਘਰੋਂ ਨਿਕਲਿਆ, ਕਿਸ ਲਈ ਆਏਗਾ। ਅਤੇ ਪ੍ਰੋਪਰ ਉਹਨਾਂ ਨੇ ਪਲੈਨਿੰਗ ਨਾਲ ਇਹ ਕੰਮ ਕੀਤਾ ਗਿਆ। ਪਿੱਛੋਂ ਪੌੜੀਆਂ ਬਣਾ ਕੇ ਜਿਹੜੇ ਅੰਦਰ ਟੱਪੇ ਹੈਗੇ ਆ, ਦੀਵਾਰ ਮਤਲਬ ਟੱਪ ਕੇ ਆਏ ਆ। ਫਿਰ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਦਰਵਾਜ਼ਾ ਤੋੜਿਆ, ਹੱਥੀ ਤੋੜੀ ਹੈ ਨਲਕੇ ਦੀ। ਫਿਰ ਉਸ ਹਿਸਾਬ ਨਾਲ ਤਾਂ ਪ੍ਰੋਪਰ ਪਲੈਨਿੰਗ ਨਾਲ ਹੀ ਇਹ ਕੰਮ ਚੱਲਿਆ ਹੈਗਾ। ਅਤੇ ਅੰਦਰ ਤੁਸੀਂ ਦੇਖਿਆ ਹੀ ਹੈ ਹਾਲਾਤ ਕੀ ਬਣੇ ਹੋਏ ਆ, ਜਿੰਨਾ ਸੋਨਾ ਸੀਗਾ, ਕੈਸ਼ ਸੀਗਾ, ਸਭ ਕੁਝ ਲੈ ਗਏ ਆ।
ਕੀ ਲੱਗਦਾ ਵੈਸੇ ਕੋਈ ਭੇਤੀ ਬੰਦਾ ਹੋ ਸਕਦਾ?
ਬਿਲਕੁਲ 100% ਭੇਤੀ ਬੰਦਾ ਹੀ ਹੈ ਜੀ। ਮਤਲਬ ਇੱਕ ਦੋ ਬੰਦਾ ਅਗਰ ਬਾਹਰ ਦਾ ਵੀ ਹੋਏਗਾ ਤਾਂ ਇੱਕ ਦੋ ਬੰਦਾ ਤਾਂ ਨੇੜੇ ਤੇੜੇ ਦਾ ਕੋਈ ਭੇਤੀ ਹੋਏਗਾ ਹੀ, ਜਿਹਨੇ ਸਾਰੀਆਂ ਗੱਲਾਂ ਸੁਣੀਆਂ ਹੈਗੀਆਂ ਕਿ ਕਦੋਂ ਜਾਣਾ ਹੈ, ਕਦੋਂ ਆਉਣਾ ਹੈ, ਇੰਨਾ ਕੀ ਟਾਈਮ ਹੈਗਾ ਸਾਡੇ ਕੋਲ ਕਿ ਜਿਹਦੇ 'ਚ ਆਪਾਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਏ।
ਪੁਲਿਸ ਵਗੈਰਾ ਨੂੰ ਕੰਪਲੇਨ ਵਗੈਰਾ ਕੀਤੀ ਕੋਈ?
ਪੁਲਿਸ ਵਗੈਰਾ ਨੂੰ ਕੰਪਲੇਨ ਕਰਤੀ ਹੈ ਜੀ। ਪੁਲਿਸ ਇੱਕ ਵਾਰੀ ਤਾਂ ਗੇੜਾ ਕੱਢ ਗਈ ਹੈ ਸ਼ਾਮ ਦਾ। ਹੁਣ ਦੇਖੋ ਅਜੇ ਤੱਕ ਤਾਂ ਆਏ ਨਹੀਂ, ਕਹਿੰਦੇ ਸੀਗੇ ਸਵੇਰੇ ਆ ਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ, ਪਰ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਜਲਦ ਤੋਂ ਜਲਦ ਫੜਿਆ ਜਾਏ ਅਤੇ ਸਾਡਾ ਮਤਲਬ ਜੋ ਵੀ ਸਮਾਨ ਗੁਆਚਿਆ ਜਾਂ ਗਿਆ ਉਹ ਸਾਨੂੰ ਵਾਪਸ ਦਿਵਾਇਆ ਜਾਏ। ਹੋਰ ਕੀ ਹੈ ਜੀ, ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਏ ਜੀ। ਇਸ ਤਰ੍ਹਾਂ ਨਾਲ ਤਾਂ ਫਿਰ ਹਾਲਾਤ ਦੇਖੋ, ਸਾਹਮਣੇ ਦੁਕਾਨਾਂ ਹੈਗੀਆਂ ਸਾਡੀਆਂ, ਸਾਹਮਣੇ ਘਰ ਹੈਗੇ ਆ ਅਤੇ ਸਾਹਮਣੇ ਹੀ ਚੋਰੀਆਂ ਹੋ ਜਾਣ ਤਾਂ ਫਿਰ ਐਵੇਂ ਦਿਨ ਦਿਹਾੜੇ ਚੋਰੀਆਂ ਜਿਹੜੀਆਂ, ਇਹ ਤਾਂ ਬਹੁਤ ਮਾੜੇ ਹਾਲਾਤ ਹੈਗੇ।
ਹੂੰ?
ਮੇਰਾ ਨਾਮ ਸੁਰਿੰਦਰ ਸਿੰਘ।
ਕਿਹੜਾ ਪਿੰਡ ਹੈਗਾ?
ਮੈਂ ਮੇਰੇ ਪਿੰਡ ਸਿਉੜਾ।
ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਮੈਂ ਆਪਣੇ ਸਾਡੇ ਫੰਕਸ਼ਨ ਸੀ ਇੱਕ ਮੈਰਿਜ Pathankot ਦੇ ਲਾਗੇ ਦਰਸ਼ੋਪੁਰ ਤੋਂ, ਅਤੇ ਮੈਂ ਉੱਥੇ ਅਸੀਂ ਪੂਰਾ ਫੈਮਿਲੀ ਗਏ ਦੇ ਸੀ, ਆਪਣੀ ਮੈਰਿਜ 'ਤੇ ਗਏ ਦੇ ਸੀ। ਅਤੇ ਤਕਰੀਬਨ ਅਸੀਂ 1:30 ਤੋਂ 2 ਵਜੇ ਘਰੋਂ ਨਿਕਲੇ ਅਸੀਂ, ਅਤੇ ਜਦੋਂ ਅਸੀਂ 5 ਵਜੇ ਦੇ ਕਰੀਬ ਵਾਪਸ ਆਏ ਹਾਂ ਘਰੋਂ, ਉੱਥੋਂ ਗੱਡੀ ਆ ਕੇ ਪਾਰਕ ਕੀਤੀ ਆਪਣੇ ਵਿਹੜੇ ਦੇ ਵਿੱਚ, ਗੇਟ ਖੋਲ੍ਹਿਆ, ਆ ਕੇ ਅੰਦਰ ਆ ਗਿਆ। ਸਾਡੇ ਮਨ 'ਚ ਕੋਈ ਵਿਚਾਰ ਨਹੀਂ ਕਿ ਸਾਡੇ ਘਰ ਇੱਦਾਂ ਦਾ ਕੰਮ ਹੋ ਗਿਆ ਦਾ। ਅਤੇ ਜਦੋਂ ਫਿਰ ਉੱਥੇ ਮੈਂ ਬੇਟੀ ਨੂੰ ਅੰਦਰੋਂ ਗੱਡੀ 'ਚੋਂ ਘਰਦਿਆਂ ਕੱਢਿਆ ਅਤੇ ਮੈਨੂੰ ਕਹਿੰਦੇ ਤੁਸੀਂ ਤਾਲਾ ਖੋਲ੍ਹੋ। ਮੈਂ ਤਾਲਾ ਖੋਲ੍ਹਣ ਲੱਗਾ ਅਤੇ ਤਾਲਾ ਮਤਲਬ ਥੋੜ੍ਹਾ ਅੜ ਕੇ ਖੁੱਲ੍ਹਣ ਡਿਆ, ਖੁੱਲ੍ਹਿਆ ਨਹੀਂ ਤਾਲਾ ਮੇਰੇ ਕੋਲੋਂ। ਮੈਂ ਪਿੱਛੇ ਸਾਡੇ ਰਸਤਾ ਇੱਧਰੋਂ ਜਾਂਦਾ ਪਿੱਛੋਂ ਨੂੰ, ਅਤੇ ਮੈਂ ਜਾ ਕੇ ਬਾਥਰੂਮ ਚਲਾ ਗਿਆ। ਮੈਂ ਵਾਸ਼ਰੂਮ ਲੱਗੇ ਦਾ, ਵਾਸ਼ਰੂਮ ਜਾਣਾ। ਮੈਂ ਵਾਸ਼ਰੂਮ ਗਿਆ ਅਤੇ ਅੱਗੇ ਨਲਕੇ ਦੀ ਹੱਥੀ ਉੱਥੋਂ ਨਾਲ ਤੋੜ ਕੇ ਲੈ ਗਿਆ ਦਾ ਕੋਈ। ਅਤੇ ਮੇਰਾ ਮਨ 'ਚ ਥੋੜ੍ਹਾ ਡਰ ਪੈਦਾ ਹੋਇਆ ਅਤੇ ਮੈਂ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਅੱਗੇ ਉਹ ਦਰਵਾਜ਼ਾ ਵੀ ਖੁੱਲ੍ਹਾ ਪਿਆ ਦਾ, ਘਰ ਦਾ ਦਰਵਾਜ਼ਾ ਵੀ ਜਿਹੜਾ ਪਿਛਲਾ ਕਮਰੇ ਵਾਲਾ ਉਹ ਵੀ ਖੁੱਲ੍ਹਾ ਪਿਆ ਦਾ। ਅਤੇ ਜਦੋਂ ਦਰਵਾਜ਼ਾ ਮੈਂ ਖੁੱਲ੍ਹਾ ਦੇਖਿਆ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਾ ਵੀ ਮੈਂ ਕਿਹਾ ਵੀ ਇਹ ਕੀ ਹੋ ਗਿਆ। ਅਤੇ ਜਦੋਂ ਮੈਂ ਦਰਵਾਜ਼ਾ ਜਦੋਂ ਮੈਂ ਅੰਦਰ ਵੜ ਕੇ ਦੇਖਿਆ ਤਾਂ ਅੱਗੇ ਸਾਹਮਣੇ ਦੂਆ ਵੀ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਜਿਹੜਾ ਉਹ ਵੀ ਖੁੱਲ੍ਹਾ ਹੀ ਪਿਆ ਦਾ। ਖੁੱਲ੍ਹਾ ਪੈਣ ਕਰਕੇ ਉਹਨਾਂ ਨੇ ਬਸ ਉਹਨਾਂ ਸਿੱਧੇ ਮੈਂ ਅੱਗੇ ਜਿੱਦਾਂ ਜਿਸ ਚੀਜ਼ ਨਾਲ ਉਹਨੂੰ ਤੋੜੇ ਦਾ ਅੰਦਰ ਵੜੇ ਦੇ ਉਹ ਇੱਕ ਨਲਕੇ ਦੀ ਹੱਥੀ ਅਤੇ ਕੁਛ ਦੋ ਛੋਟੇ ਛੋਟੇ ਇੱਥੇ ਕੋਈ ਲੈ ਦੇ ਸੀ ਉਹਨਾਂ ਨੇ ਪਿੰਨਾਂ ਪੁੰਨਾਂ ਲੈ ਕੇ, ਕੋਈ ਹਥਿਆਰ ਪੇਚਕਸ ਵਗੈਰਾ ਲੈ ਕੇ ਉਹਨਾਂ ਨੂੰ ਤੋੜੇ ਦਾ ਉਹਦੇ ਨਾਲ। ਅਤੇ ਫਿਰ ਮੈਂ ਸਟੋਰ 'ਚ ਜਾ ਕੇ ਦੇਖਿਆ ਅਤੇ ਉੱਥੇ ਉਹਨਾਂ ਨੇ ਸਮਾਨ ਕੱਢ ਕੇ ਅਤੇ ਉੱਥੇ ਉਹਨਾਂ ਨੇ ਬਾਹਰ ਬੈੱਡ 'ਤੇ ਲਿਆ ਕੇ ਉਹਨਾਂ ਨੇ ਮੰਜੇ ਦੇ ਵਿੱਚ ਰੱਖ ਕੇ ਉੱਥੇ ਉਹਨਾਂ ਨੇ ਫਰੋਲ ਫਰਾਲ ਕੇ ਅਤੇ ਫਿਰ ਆਪਣਾ ਕੰਮ ਕਰਕੇ ਉਹ ਨਿਕਲ ਗਏ ਦੇ ਸੀ।
ਕਿੱਦਾਂ ਦਾ ਨੁਕਸਾਨ, ਕਿਵੇਂ ਦਾ, ਕਿੰਨਾ ਕੁ ਦਾ ਹੋ ਗਿਆ?
ਨੁਕਸਾਨ ਤਕਰੀਬਨ 7-8 ਤੋਲੇ ਦੇ ਕਰੀਬ ਮੇਰੇ ਖਿਆਲ 'ਚ ਜੁਐਲਰੀ ਹੋਣੀ ਹੈ ਤੇ ਕੋਈ 20-25 ਹਜ਼ਾਰ ਰੁਪਈਆ ਮਤਲਬ ਵੀ ਹੋਣਾ ਜਾਂ ਕੈਸ਼ ਹੋਣਾ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ?
ਇਹ ਤਕਰੀਬਨ ਘਟਨਾ ਲਗਭਗ ਮੇਰੇ ਖਿਆਲ 'ਚ 2 ਵਜੇ ਦੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਦੀ ਘਟਨਾ ਹੈ ਮੇਰੇ ਖਿਆਲ 'ਚ।
ਪੁਲਿਸ ਨੂੰ ਇਸ ਸੰਬੰਧੀ ਕੰਪਲੇਨ ਵਗੈਰਾ ਕੀਤੀ?
ਹਾਂ, ਪੁਲਿਸ ਮੈਂ ਰਾਤੀ ਕੰਪਲੇਂਟ ਪੁਲਿਸ ਨੂੰ ਘਰ ਆਏ ਆ ਤੇ ਉਹ ਰਾਤੀ ਆ ਕੇ ਚੈੱਕ ਕਰ ਗਏ ਸੀ ਤੇ ਸਵੇਰੇ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ ਸ਼ਾਇਦ ਥੋੜ੍ਹੀ ਦੇਰ ਤੱਕ ਉਹ ਆ ਜਾਣ।
ਕੀ ਲੱਗਦਾ ਵੈਸੇ ਤੁਹਾਨੂੰ, ਕੋਈ ਜਾਣ ਪਛਾਣ ਵਾਲਾ ਹੋ ਸਕਦਾ ਜਾਂ ਕਿਸ ਤਰ੍ਹਾਂ?
ਸ਼ੱਕ ਤੇ ਮੇਰਾ ਕਿਸੇ 'ਤੇ ਵੀ ਨਹੀਂ ਹੈ, ਬਿਲਕੁਲ ਮੇਰੇ ਮਨ 'ਚ ਹੈ ਹੀ ਨਹੀਂ ਇੱਦਾਂ ਦਾ ਕਿ ਮਤਲਬ ਕੋਈ ਮੇਰੇ ਘਰ ਇੱਦਾਂ ਕੁਛ ਕੋਈ ਬੰਦਾ ਫਲਾਣਾ ਇੱਦਾਂ ਕਰ ਸਕਦਾ। ਪਰ ਫਿਰ ਵੀ ਜਦੋਂ ਵੀ ਜੋ ਵੀ ਹੁਣ ਇਨਵੈਸਟੀਗੇਸ਼ਨ ਹੁੰਦੀ ਪੁਲਿਸ ਤੋਂ ਕੋਲੋਂ, ਮਤਲਬ ਮੈਂ ਉਹਦੇ ਕੋਲੋਂ ਕਹਿ ਕੇ ਕਰਵਾਉਣੀ ਹੈ ਕਿ ਮੈਨੂੰ ਮਤਲਬ ਮੈਨੂੰ ਇਨਸਾਫ ਚਾਹੀਦਾ ਜਾਂ ਮਤਲਬ ਦੁਬਾਰਾ ਇਹੀ ਘਟਨਾ ਕਿਸੇ ਦੇ ਘਰ ਨਾ ਹੋਵੇ। ਤੇ ਅਗਰ ਹੁੰਦੀ ਹੈ ਤਾਂ ਫਿਰ ਮਤਲਬ ਵੀ ਲੋਕਾਂ ਵਾਸਤੇ ਡਰ ਹੈ, ਕਿਉਂਕਿ ਦਿਨੇ ਦੀ ਘਟਨਾ ਜਿਹੜੀ ਆ, ਰਾਤ ਦੇ ਜੇ ਸੁਣੀਆਂ ਸੀ, ਦਿਨ ਦੀਆਂ ਘਟਨਾ ਬਹੁਤ ਘੱਟ ਹੁੰਦੀਆਂ ਜਾਂ ਨਹੀਂ ਹੁੰਦੀਆਂ। ਤੇ ਜੇ ਹੋਈ ਹੈ ਤਾਂ ਬੜੀ ਮਤਲਬ ਲੋਕਾਂ ਦੇ ਮਨ 'ਚ ਡਰ ਪੈਦਾ, ਖੌਫ ਹੈ ਇਸ ਲੋਕਾਂ ਦੇ ਮਨ 'ਚ। ਕਈ ਦਿਨ ਤੱਕ ਲੋਕੀ ਆਪਣੇ ਘਰਾਂ 'ਚ ਸੌਣਾ ਵੀ ਲੋਕਾਂ ਵਾਸਤੇ ਔਖਾ ਹੋ ਜਾਏਗਾ, ਜਿਹੜੀ ਘਟਨਾ ਮਤਲਬ ਮੇਰੇ ਨਾਲ ਹੋਈ ਹੈ।
ਚੋਰੀ ਦਾ ਮਾਮਲਾ ਜਿਹੜਾ ਸੋਰਾ ਕਲਾਂ ਦੇ ਵਿੱਚ ਹੋਇਆ, ਕੀ ਮਾਮਲਾ ਹੈਗਾ ਤੇ ਕੀ
ਇਹ ਸੁਰਿੰਦਰ ਸਿੰਘ ਵੱਲੋਂ ਇੱਕ ਦਰਖਾਸਤ ਆਈ ਹੈ ਵੀ ਉਹ ਕਿਤੇ ਰਿਸ਼ਤੇਦਾਰਾਂ ਦੇ ਕਿਤੇ ਮੈਰਿਜ 'ਤੇ ਗਏ ਸੀ, ਜਦੋਂ ਘਰ ਨਹੀਂ ਹੈਗੇ, ਕੋਈ ਅਣਪਛਾਤੇ ਵਿਅਕਤੀ ਕੋਈ ਇਹਨਾਂ ਦੇ ਘਰ ਤੋਂ ਕੰਧ ਟੱਪ ਕੇ ਤੇ ਚੋਰੀ ਕਰਕੇ ਲੈ ਗਏ ਨੇ, ਘਰ ਦਾ ਸਾਰਾ ਸਮਾਨ ਲੈ ਗਏ ਨੇ ਚੋਰੀ ਕਰਕੇ। ਇਸ ਸੰਬੰਧ ਵਿੱਚ ਮੌਕੇ 'ਤੇ ਆਏ ਸੀ। ਮੌਕੇ 'ਤੇ ਜਿਹੜੇ ਸਾਰੇ CCTV ਕੈਮਰੇ ਖੰਗਾਲੇ ਜਾ ਰਹੇ ਨੇ। ਬਾਕੀ ਜਿਹੜੇ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਹੈ, ਇੱਥੋਂ ਲੋਕੇਸ਼ਨ ਡੈਂਪ ਚੁਕਾ ਤੀ। ਜੋ ਵੀ ਜਦੋਂ ਆ ਗਏ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera TV. ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, ਹਲਕਾ ਪੋਹਾ ਦੇ ਪਿੰਡ ਸਿਹੋੜਾ ਤੋਂ ਖਾਸ ਰਿਪੋਰਟ।